ਸੰਗਰੂਰ ਦੇ ਧੂਰੀ ਲੁਧਿਆਣਾ ਦੇ ਰੇਲਵੇ ਟਰੈਕ ਦੇ ਨੇੜੇ ਵਾਰਡ ਨੰਬਰ 20 ਵਿੱਚ ਅੱਜ ਉਸ ਸਮੇਂ ਵੱਡਾ ਹਾਦਸਾ ਹੋ ਗਿਆ, ਜਦੋਂ ਚਾਰ ਗਰੀਬ ਘਰਾਂ ਦੇ ਮਕਾਨ ਗਿਰ ਗਏ, ਜਿਸ ਦੇ ਪਿੱਛੇ ਪਰਿਵਾਰਕ ਇੱਕ ਮੈਂਬਰ ਨੇੜੇ ਦੀ ਲੰਘ ਰਹੀ ਰੇਲਵੇ ਲਾਈਨ ਦੱਸ ਰਹੇ ਨੇ, ਕਿਉਂਕਿ ਰੇਲਵੇ ਲਾਈਨ ਦੇ ਉੱਪਰ ਟ੍ਰੇਨ ਲੰਘਣ ਤੋਂ ਬਾਅਦ ਧਮਕ ਦੇ ਨਾਲ ਪਹਿਲਾਂ ਕਈ ਦਿਨ ਤੋਂ ਤਰੇੜਾਂ ਆਈਆਂ ਨੇ। ਅੱਜ ਮਕਾਨ ਦੀ ਬੈਕ ਸਾਈਡ ਬਣੀਆਂ ਸਾਰੀਆਂ ਕੰਧਾਂ ਡਿੱਗ ਗਈਆਂ ਨੇ, ਜਿਸ ਦੇ ਨਾਲ ਘਰਾਂ ਨੂੰ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ।
ਵਿੱਚ ਪਾਣੀ ਰਚ ਰਿਹਾ ਹੈ ਤੇ ਛੱਤ ਡਿੱਗੀ ਨੂੰ ਵੀ 3 ਮਹੀਨੇ ਹੋ ਚੁੱਕੇ ਨੇ। ਕਹਿੰਦੇ ਨਾ ਕੋਈ ਪ੍ਰਸ਼ਾਸਨ ਦਾ ਬੰਦਾ, ਨਾ ਹੀ ਸਾਡੀ ਕੋਈ ਮਦਦ ਕਰ ਰਿਹਾ ਹੈ। ਇਹ ਕੀ ਪੰਜਾਬ ਸਰਕਾਰ ਦਾ ਧੱਕਾ ਨਹੀਂ ਹੈ? ਮੁੱਖ ਮੰਤਰੀ ਦਾ ਸ਼ਹਿਰ ਹੋਵੇ ਤੇ ਇਹੋ ਜਿਹੀ ਵਾਰਦਾਤ ਵਰਤੀ ਵੀ ਹੋਵੇ ਤੇ ਉੱਥੇ ਆ ਕੇ ਕੋਈ ਪਤਾ ਵੀ ਨਾ ਲਵੇ ਗਰੀਬ ਬੰਦੇ ਦਾ। ਜਿਹੜੀ ਸਰਕਾਰ ਬਣੀ ਆ, ਆਮ ਆਦਮੀ ਦੇ ਨਾਂ ਤੇ ਬਣੀ ਹੈ, ਆਮ ਆਦਮੀ ਦੀ ਪੁੱਛ ਕੋਈ ਨਹੀਂ। ਇਸ ਤਰ੍ਹਾਂ ਇਹ ਬਹੁਤ ਮਾੜੀ ਗੱਲ ਹੈ। ਸਰਕਾਰ ਨੂੰ ਸੁਣਨਾ ਚਾਹੀਦਾ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਇਹਨਾਂ ਵੱਲ ਧਿਆਨ ਦਿੱਤਾ ਜਾਵੇ, ਕਿ ਇਹਨਾਂ ਦੀ ਮਦਦ ਕੀਤੀ ਜਾਵੇ, ਛੱਤ ਬਦਲਾਈ ਜਾਵੇ, ਤਾਂ ਕਿ ਗਰੀਬ ਦਾ ਸਹਾਰਾ ਬਣੋ। ਇੱਥੇ ਮੈਂ ਹੋਰ ਵੀ ਦੇਖੇ ਨੇੜੇ ਘਰ, ਉਹਨਾਂ ਨੂੰ ਵੀ ਤਰੇੜਾਂ ਆਈਆਂ ਪਈਆਂ ਨੇਗੀਆਂ। ਇਹ ਰੇਲਵੇ ਲਾਈਨ ਦਾ ਕਾਰਨ ਹੈਗਾ, ਕਿਉਂਕਿ ਨੇੜੇ ਦੀ ਨਾਲਾ ਜਾਂਦਾ, ਪਾਣੀ ਵਗਦਾ ਹੈ। ਪਾਣੀ ਵਗਣ ਕਰਕੇ ਸੈਲਾਬ ਆ ਕੇ ਉਹ ਸਾਰੀਆਂ ਕੰਧਾਂ ਗਲੀਆਂ ਹੋਈਆਂ ਨੇਗੀਆਂ। ਸੋ ਪ੍ਰਸ਼ਾਸਨ ਨੂੰ ਇਹ ਤੇ ਖਾਸ ਧਿਆਨ ਦੇਣਾ ਚਾਹੀਦਾ ਹੈ ਤਾਂ ਕਿ ਗਰੀਬਾਂ ਦਾ ਕੋਈ ਨੁਕਸਾਨ ਨਾ ਹੋ ਸਕੇ। ਮੇਰੀ ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਸਮੇਂ ਦੇ ਨਾਲ ਇਹਨਾਂ ਦੀ ਸਾਰ ਲਈ ਜਾਵੇ। ਮੈਂ ਹੁਣ ਰਜੇਸ਼ ਕੁਮਾਰ ਜੀ ਦੇ ਘਰੇ ਆਇਆ, ਆ ਕੇ ਦੇਖਿਆ ਇੱਥੇ ਕਾਫੀ ਨੁਕਸਾਨ ਹੋਇਆ ਵਾ ਇਹਨਾਂ ਦਾ, ਮਾਲੀ ਨੁਕਸਾਨ ਹੋ ਚੁੱਕਿਆ ਇਹਨਾਂ ਦਾ। ਇਹਨਾਂ ਦੀ ਛੱਤ ਵੀ ਡਿੱਗੀ ਆ, ਥੱਲੋਂ ਵੀ ਕਾਫੀ ਕੁਝ ਟੁੱਟਿਆ ਹੈਗਾ। ਤੇ ਜਿਹੜਾ ਬਾਕੀ ਦਾ ਮੈਂ ਦੇਖ ਰਿਹਾ ਕਿ ਉਹ ਵੀ ਅਗਲਾ ਵੀ ਹਿੱਸਾ ਡਿੱਗਣ ਵਾਲਾ ਹੈਗਾ, ਉਹ ਵੀ ਜਾਨੀ ਮਾਲੀ ਕੋਈ ਨੁਕਸਾਨ ਹੋਰ ਨਾ ਹੋਵੇ। ਸੋ ਇੱਥੇ ਕਾਫੀ ਮਦਦ ਦੀ ਲੋੜ ਹੈ। ਕਿੰਨਾ ਨੁਕਸਾਨ ਹੋਇਆ ਹੈ, ਇਹ ਵੀ ਪਰਿਵਾਰ ਦੀ ਕਾਫੀ ਦੱਸਣਾ ਹੈ। ਕਹਿੰਦੇ ਅਲਮਾਰੀ ਸੀ, ਪੇਟੀ ਸੀ, ਉਹ ਵੀ ਟੁੱਟ ਗਈ ਬਿਲਕੁਲ। ਸੋ ਗਰੀਬ ਬੰਦੇ ਨੂੰ ਬਹੁਤ ਔਖਾ ਹੈ। ਬੈੱਡ ਬੁੱਡ ਟੁੱਟ ਚੁੱਕੇ ਨੇ, ਉਹਨਾਂ ਦੇ ਆਰਾਮ ਕਰਨ ਵਾਸਤੇ ਕੋਈ ਚੀਜ਼ ਹੈ ਨਹੀਂ। ਸੋ ਸਰਕਾਰ ਨੂੰ ਇਹ ਤੇ ਧਿਆਨ ਦੇਣਾ ਚਾਹੀਦਾ ਹੈ। ਜਿਹੜੇ ਪੁਰਾਣੇ ਮਕਾਨ ਨੇ, ਜਿਹੜੇ ਮਜ਼ਦੂਰ ਨੇ, ਉਹ ਤਾਂ ਵਿਚਾਰੇ ਆਪਦੀ ਰੋਟੀ ਮਸਾਂ ਚਲਾਉਂਦੇ ਨੇ। ਸਰਕਾਰ ਮਜ਼ਦੂਰਾਂ ਦੀ ਮਦਦ ਕਰੇ, ਇਹਨਾਂ ਨੂੰ ਮਦਦ ਕਰਕੇ ਇਹਨਾਂ ਦੀਆਂ ਛੱਤਾਂ ਨੂੰ ਬਦਲਾਵੇ।
ਤਾਂ ਕਿ ਇਹਨਾਂ ਦੇ ਰਹਿਣ ਦੀ ਜਿਹੜੀ ਜਗ੍ਹਾ ਹੈ ਉਹ ਵਧੀਆ ਹੋ ਸਕੇ। ਸੋ ਇਹ ਬੇਨਤੀ ਮੇਰੀ ਸਰਕਾਰ ਨੂੰ ਹੈ, ਸਰਕਾਰ ਸਵੀਕਾਰ ਕਰੇ।
ਕੀ ਨਾਮ ਹੈ ਜੀ?
ਮੇਰਾ ਨਾਂ ਜੀ?
ਹਾਂਜੀ।
ਮੇਰਾ ਨਾਂ ਸਨੀ ਜੀਵਨ ਕੁਮਾਰ ਜੀ।
ਅੱਛਾ, ਜਿਹੜੀ ਛੱਜੀ ਛੱਤ ਗਿਰੀ ਹੈ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਹਾਂਜੀ।
ਜਿਹੜੀ ਛੱਤ ਗਿਰੀ ਹੈਗੀ?
ਹਾਂਜੀ।
ਹਾਂਜੀ, ਕੀ ਕਾਰਨ ਹੈਗਾ ਛੱਤ ਗਿਰਨ?
ਇਹ ਮੀਂਹ ਕਾਰਨ ਦਾ ਡਿੱਗੀ ਜੀ।
ਅੱਛਾ।
ਹਾਂ ਜੀ, ਬਹੁਤ ਸਾਰਾ ਜਿੰਨਾ ਵੀ ਸੀ ਆਪਣਾ, ਜਿੰਨਾ ਵੀ ਸੀਗਾ ਗਾਡਰ ਗੁੱਡ ਸਭ ਗਲਿਆ ਪਿਆ ਸੀ, ਪੱਤੀ ਬਣੀ ਪਈ ਸੀ ਗਾਡਰਾਂ ਦੀ।
ਅੱਛਾ।
ਹਾਂ, ਉਹ ਕੁਦਰਤੀ ਹੱਟ ਡਿੱਗੀ ਸਵੇਰੇ 5 ਵਜੇ।
ਅੱਛਾ, ਕੋਈ ਨੁਕਸਾਨ ਤਾਂ ਨਹੀਂ ਹੋਇਆ ਕਿਸੇ ਤਰ੍ਹਾਂ ਦਾ ਜਾਨੀ?
ਬਸ ਨੁਕਸਾਨ ਨਾਸ ਤਾਂ ਕਿਸੇ ਹੋਇਆ ਨਹੀਂ, ਬਸ ਅਲਮਾਰੀ ਪੇਟੀ ਟੁੱਟੀ, ਸਭ ਟੁੱਟ ਗਈ ਜੀ।
ਅੱਛਾ ਜੀ।
ਹਾਂ ਜੀ, ਫਰਿੱਜ ਫੁਰਿੱਜ।
ਪ੍ਰਸ਼ਾਸਨ ਵੱਲੋਂ ਕੋਈ ਅਧਿਕਾਰੀ ਪਹੁੰਚਿਆ ਹੋਵੇ?
ਨਾ ਜੀ, ਕੋਈ ਨਹੀਂ ਆਈ ਹਜੇ ਤੱਕ ਜੀ। ਬਸ ਕਹਿੰਦੇ ਨੇ ਹਾਂ ਜੀ ਹੋ ਗਿਆ ਤੁਹਾਡਾ ਕੰਮ, ਆ ਜਾਣਗੇ, ਬਸ ਆ ਕੇ ਦੇਖ ਕੇ ਚਲੇ ਜਾਂਦੇ ਨੇ।
ਅੱਛਾ, ਫਿਲਹਾਲ ਠੀਕ ਹੈ। ਤੁਸੀਂ ਕਿਸੇ ਐਮਸੀ ਨਾਲ ਪਹੁੰਚ ਕੀਤੀ ਹੋਗੀ?
ਨਾ ਜੀ, ਕਿਸੇ ਨਾਲ ਨਹੀਂ ਪਹੁੰਚ ਕੀਤੀ, ਕੋਈ ਐਮਸੀ ਵੀ ਨਹੀਂ ਆਇਆ ਜੀ।
ਅੱਛਾ। ਅੱਛਾ, ਕੋਈ ਵੀ ਨਹੀਂ ਆਇਆ ਹੈਗਾ।
ਨਾ ਜੀ।
ਅੱਛਾ, ਕੀ ਮੰਗ ਕਰਦੇ ਹੋਗੇ?
ਬਸ ਕੁਛ ਨਹੀਂ, ਸਾਡੇ ਤਾਂ ਇਹੀ ਕਹਿੰਦੇ ਬਸ ਛੱਤ ਸੱਟ ਹੋ ਜੀ ਆਪਣੀ, ਸਾਨੂੰ ਹੋਰ ਕੋਈ ਮੰਗ ਨਹੀਂ ਹੈਗੀ। ਮੀਂਹ ਕਣੀ ਮੂਹਰੇ ਤੁਹਾਨੂੰ ਪਤਾ ਹੀ ਬਾਰਿਸ਼ ਆਉਣੀ ਆ।
ਹੂੰ।
ਉਹ
ਅੱਛਾ, ਕੀ ਕੰਮ ਕਰਦੇ ਤੁਸੀਂ?
ਦਿਹਾੜੀ ਦੱਪਾ ਕਰਦੇ ਜੀ।